ਸਿਆਣੇ ਕਹਿੰਦੇ ਆ ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ। ਜੀ ਹਾਂ, ਨਕੋਦਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਜਿਹੜੀਆਂ ਨਿਊ ਪੰਜਾਬੀ ਢਾਬਾ, ਇੱਥੇ ਰਾਤੀ ਚੋਰਾਂ ਨੇ ਹੱਥ ਸਾਫ਼ ਕੀਤਾ ਆ ਔਰ ਇਹਨਾਂ ਦਾ ਕੁਝ ਨੁਕਸਾਨ ਕੀਤਾ ਆ। ਕੀ ਨੁਕਸਾਨ ਕੀਤਾ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕਿੱਥੇ ਕੰਮ ਕਰਦੇ ਹੋ ਜੀ?
ਹਮਾਰੇ ਪੰਜੂ ਪੰਜਾਬੀ ਢਾਬੇ ਤੇ ਕਰਦੇ।
ਕਿਹੜੀ ਜਗ੍ਹਾ ਤੇ ਹੈ?
ਨਕੋਦਰ ਬੱਸ ਸਟੈਂਡ 'ਚ।
ਬੱਸ ਸਟੈਂਡ। ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਤਿੰਨ ਸਿਲੰਡਰ ਸੀ, ਇੱਕ ਲੱਗਾ ਹੋਇਆ, ਦੋ ਖਾਲੀ ਸੀ ਤੇ ਦੋ ਤਿੰਨ ਪੇਟੀਆਂ ਠੰਡਿਆਂ ਦੀਆਂ। ਪਿੱਛੋਂ ਪੌੜੀ ਲਾ ਕੇ ਉਹਨਾਂ ਨੇ ਕੋਈ ਵਾਕਿਆ ਕੀਤਾ ਹੋ ਜਾ ਤੇ ਸਵੇਰੇ ਸਾਨੂੰ ਆ ਕੇ ਪਤਾ ਲੱਗਾ ਵੀ ਜਿੱਦਾਂ ਜਦੋਂ ਖੋਲ੍ਹਿਆ, ਲੋਕ ਨਹੀਂ ਤੋੜਿਆ, ਬਾਹਰ ਦੀ ਸਾਈਡ ਤੋਂ ਆਏ ਆ।
ਲੋਕ ਨਹੀਂ ਤੋੜਿਆ, ਬਾਹਰਲੀ ਸਾਈਡ ਤੋਂ।
ਹਾਂਜੀ ਹਾਂਜੀ।
ਪੌੜੀ ਵੀ ਇੱਥੇ ਛੱਡ ਗਏ ਹੋ?
ਪੌੜੀ ਵੀ ਉੱਥੇ ਛੱਡ ਗਏ ਤੇ ਨਾਲ ਠੰਡੇ ਖਿੱਲੇ। ਪੌੜੀ ਉਹ ਆਹ ਲੋਹੇ ਦੀ ਪੌੜੀ ਪਈ ਆ ਉਹ ਸਾਹਮਣੇ, ਤੇ ਪੌੜੀ ਚੁੱਕ ਕੇ ਲਿਆਏ ਆ ਤੇ ਨਾਲੇ ਠੰਡੇ ਖਿਲਰੇ ਹੋਏ ਸੀ। ਇਹ ਠੰਡੇ, ਹਾਂਜੀ।
ਪੌੜੀ ਤੇ ਠੰਡ ਦੇ ਨਾਲ।
ਤੇ ਹੋਰ ਭਾਨ ਸੀ ਦਸਾਂ ਪੰਜਾਂ ਠੀਪੇ ਟੂਪੇ ਜਿੱਦਾਂ ਹੁੰਦੇ ਆ ਛਿੱਲਰ ਉਹ ਮੰਨ ਤੇ ਸਟਿੰਗਾਂ ਦੀ ਜਿਹੜੀ ਤਿੰਨ ਚਾਰ ਪੇਟੀਆਂ ਠੰਡੇ ਦੀਆਂ ਨੁਕਸਾਨ ਤੇ ਤਿੰਨ ਸਿਲੰਡਰ ਪੂਰੇ।
ਹੂੰ ਕਿੰਨਾ ਕਿੰਨੀ ਅਮਾਉਂਟ ਬਣਦੀ ਹੈ ਹਿਸਾਬ ਨਾਲ?
ਮੋੜ ਦੀ ਸਿਲੰਡਰ ਦੀ ਕੀਮਤ ਲਾ ਲਓ ਘੱਟ ਤੋਂ ਘੱਟ ਪੰਦਰਾਂ ਸੌ, ਹਜ਼ਾਰ ਪੰਦਰਾਂ ਸੌ ਘੱਟ ਤਾਂ ਖਾਲੀ ਦਿੰਦੇ ਹੀ ਨਹੀਂ।
ਹੂੰ ਹੂੰ
ਯਾਨੀ ਪੰਜ ਹਜ਼ਾਰ ਦੇ ਵਿੱਚ ਸਿਲੰਡਰ ਤੇ ਯਾਨੀ ਬਾਕੀ ਠੰਡੇ ਤੇ ਪੇਟੀਆਂ ਚਾਹ ਲਾ ਲਓ, ਇਹ ਜਾਣੀ ਕਿ ਦਸ ਹਜ਼ਾਰ ਦੇ ਲੱਗ ਸਕੇ।
ਹੂੰ ਕੋਈ ਸੀਸੀਟੀਵੀ ਕੈਮਰਾ ਲੱਗਾ ਇੱਥੇ?
ਹਾਂ, ਸੀਸੀਟੀਵੀ ਕੈਮਰਾ ਉਹਨਾਂ ਤੇ ਕੇਲਿਆਂ ਵਾਲੇ ਦੇ ਆ ਬਾਹਰ ਪਿਛਲੀ ਸਾਈਡ ਤੇ, ਕਿ ਸ਼ਾਇਦ ਉੱਥੇ ਕੋਈ ਚੈੱਕ ਕਰਾਉਣਾ।
ਜੀ।
ਕਹਿੰਦੇ ਮਾਲਕ ਨੂੰ ਦੱਸਿਆ, ਉਹ ਕਹਿੰਦੇ ਚੈੱਕ ਕਰਾ ਕੇ ਤਾਂ ਦੇਖਦੇ ਆ।
ਹੂੰ ਤੁਸੀਂ ਪੁਲਿਸ ਨੂੰ ਕਨਫਰਮ ਕਰ ਦਿੱਤਾ?
ਕਹਿੰਦੇ ਹਾਂਜੀ, ਕਿ ਉਹ ਵੀ ਰਿਪੋਰਟ ਵੀ ਲਿਖਾ ਕੇ ਆਏ ਆ।
ਕੀ ਕਹਿੰਦੇ ਪੁਲਿਸ ਵਾਲੇ?
ਉਹ ਪੁਲਿਸ ਵਾਲਿਆਂ ਨੇ ਕਹਿੰਦਾ ਵੀ ਛੱਬੀ ਜਨਵਰੀ ਦਾ ਕਰਕੇ ਵੀ ਇਹ ਸਾਡੀ ਬਾਹਰੋਂ ਫੋਰਸ ਮੰਗਾਈ ਗਈ ਆ, ਨਹੀਂ ਅਜੇ ਸਾਡਾ ਸਮਾਂ, ਤੇ ਅਸੀਂ ਜਿਹੜਾ ਡੱਕ ਦੇ ਵਿੱਚ ਤੁਹਾਡਾ ਜ਼ਰੂਰ ਕਰਾਂਗੇ।
ਹੂੰ ਹੂੰ ਅੱਛਾ ਜੀ। ਕੀ ਪਹਿਲੇ ਇਸ ਤੋਂ ਪਹਿਲੇ ਵੀ ਕੋਈ ਵਾਰਦਾਤ ਹੋਈ ਤੁਹਾਡੇ?
ਪਹਿਲਾਂ ਇੱਕ ਦੋ ਵਾਰੀ ਮਤਲਬ ਠੰਡੇ ਸੀ ਦੋ ਚਾਰ ਕਿਸੇ ਨੇ ਪੀਤੇ ਤੇ ਮਤਲਬ ਨਹੀਂ ਇੰਨੀ ਗੌਰ ਕੀਤੀ, ਚਲੋ ਵੀ ਨੁਕਸਾਨ ਨੁਕਸੂਨ ਕਰਕੇ ਛੱਟ ਕੇ ਭੱਜ ਜਾਂਦੇ ਸੀ ਖਿਲਾਰ ਕੇ, ਜਿੱਦਾਂ ਬਾਹਰ ਛੱਡ ਜਾਣੇ, ਤੇ ਨਹੀਂ ਇੰਨੀ ਗੌਰ ਕੀਤੀ ਕਿਸੇ ਨੇ ਵੀ ਠੰਡੇ ਨੁਕਸਾਨ ਇਹਨੂੰ ਮਾੜੇ ਮੋਟੇ ਦਾ ਕੋਈ ਕਹਿੰਦਾ ਚੱਲ ਕੋਈ ਨਹੀਂ, ਇੱਕ ਦੋ ਠੰਡੇ ਹੀ ਆ।
ਹੂੰ ਜੀ। ਹੁਣ ਹੁਣ ਇੱਕ ਵਾਰ ਦੱਸ ਦਿਓ, ਇੱਕ ਵਾਰ ਦੁਬਾਰਾ ਦੱਸ ਦਿਓ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਆ ਹੁਣ ਆਪਣੇ ਚਾਰ ਪੇਟੀਆਂ ਠੰਡਿਆਂ ਦੀਆਂ ਤੇ ਕੋਈ ਭਾਨ ਰੁਪਈਏ ਜਿੱਦਾਂ ਟੁੱਟੇ ਭੱਜੇ ਸੀ ਤੇ ਤਿੰਨ ਸਿਲੰਡਰ, ਇੱਕ ਸਿਲੰਡਰ ਭਰਿਆ, ਦੋ ਖਾਲੀ।
ਹੂੰ ਹੂੰ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਕੋਲ ਮੰਗ ਇਹ ਕਰਦੇ ਵੀ ਜੇ ਕੋਈ ਅੱਡੇ ਦੇ ਵਿੱਚ ਕੋਈ ਕੋਈ ਚੌਕੀਦਾਰ ਜਾਂ ਕੋਈ ਪਹਿਰੇਦਾਰ ਕੋਈ ਲਾਓ, ਜਾਂ ਸਾਡੇ ਇੰਨਾ ਇੰਨਾ ਹੀ ਕਿਰਾਇਆ ਭਰਦੇ ਆ, ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਮਹੀਨਾ ਦੇਣ ਡਏ ਆ, ਤੇ ਸਾਨੂੰ ਤਾਂ ਫਿਰ ਕੋਈ ਬੈਨੀਫਿਟ ਨਹੀਂ ਹੈ।
ਜੀ।
ਜੇ ਦਸ ਪੰਦਰਾਂ ਹਜ਼ਾਰ ਦਾ ਵੀਹ ਹਜ਼ਾਰ ਦਾ ਨੁਕਸਾਨ ਅੱਜ ਹੋ ਗਿਆ, ਕੱਲ੍ਹ ਨੂੰ ਕੋਈ ਫੇਰ ਭਰ ਲਊ, ਸਾਡੀ ਤਾਂ ਕੋਈ ਸੁਣਾਈ ਨਾ ਹੋਈ ਫੇਰ।
ਤੋ ਤਸਵੀਰਾਂ ਤੁਹਾਨੂੰ ਕੀ ਨਾਮ ਦੱਸਿਆ? ਨਿਊ ਪੰਜਾਬੀ ਢਾਬਾ, ਨਿਊ ਪੰਜਾਬੀ ਢਾਬਾ ਜਿਹੜਾ ਬੱਸ ਸਟੈਂਡ ਦੇ ਅੰਦਰ ਮੌਜੂਦ ਆ।
ਨਿਊ ਪੰਜਾਬੀ।
ਇੱਥੇ ਰਾਤੀ ਅ, ਚੋਰਾਂ ਨੇ ਹ- ਯਾਨੀ ਕਿ ਹੱਥ ਸਾਫ਼ ਕੀਤਾ ਆ। ਬੜੀ ਹੈਰਾਨੀ ਦੀ ਗੱਲ ਆ ਕਿ ਚੋਰ ਜਿਹੜੀ ਆ ਪੌੜੀ ਤੱਕ ਆਪਣੇ ਨਾਲ ਲੈ ਕੇ ਆਏ ਆ, ਪਿੱਛੇ ਦੀ ਪੌੜੀ ਲਾਈ ਆ, ਇਹਨਾਂ ਦੇ ਅੰਦਰੋਂ ਸਿਲੰਡਰ ਤੇ ਠੰਡਿਆਂ ਦੀਆਂ ਪੇਟੀਆਂ ਕੋ ਚੱਕ ਲਈਆਂ। ਅ, ਪੁਲਿਸ ਪ੍ਰਸ਼ਾਸਨ ਦੇ ਅੱਗੇ ਇਹਨਾਂ ਦੀ ਇਹੀ ਬੇਨਤੀ ਆ ਕਿ ਇਦਾਂ ਦੇ ਚੋਰਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਜਦੋਂ ਆਦਮੀ ਅ, ਨਸ਼ਾ ਕਰ ਲੈਂਦਾ ਜਾਂ ਨਸ਼ਾ ਕਰ ਲੈਂਦਾ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਚੱਕਣਾ, ਕੀ ਨਹੀਂ ਚੱਕਣਾ। ਚੋਰਾਂ ਦੀ ਹੁਸ਼ਿਆਰੀ ਦੇਖੋ, ਪੌੜੀ ਨਾਲ ਲੈ ਕੇ ਆਏ ਆ, ਪਿੱਛੇ ਦੀ ਪੌੜੀ ਲਾਈ ਆ ਔਰ ਇਹਨਾਂ ਦੇ ਸਿਲੰਡਰ ਤੇ ਠੰਡੇ ਦੀਆਂ ਪੇਟੀਆਂ ਚੱਕੀਆਂ। ਇਹਨਾਂ ਦੀ ਇਹੀ ਪੁਕਾਰ ਆ, ਇਹੀ ਇਹਨਾਂ ਦੀ ਮੰਗ ਆ ਕਿ ਇਦਾਂ ਦੇ ਚੋਰਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾ ਸਕੇ, ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਨੁਕਸਾਨ ਨਾ ਹੋਵੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।